ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਰੋਜ਼ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ। ਅੱਜ ਦੇ ਸੂਟ ਆਪਣੇ ਬਰਬਰੀ ਦੇ ਉੱਤੇ ਆ ਜਾਂਦੇ ਆ ਜੀ ਤੇ ਆਪਾਂ ਵਿਸਾਖੀ ਆਫਰ ਅੱਜ ਲੈ ਕੇ ਆਏ ਆਂਗੇ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਦੇ ਰਹੇ ਹੈਗੇ ਜੀ। ਤੇ ਇਹ ਆਪਣੇ ਕੋਲ ਸਾਰੇ ਸਿੰਗਲ ਸਿੰਗਲ ਪੀਸਿਸ ਅਵੇਲੇਬਲ ਨੇਗੇ ਜੀ। ਜਿਨ੍ਹਾਂ ਭੈਣਾਂ ਨੂੰ ਵੀ ਪਸੰਦ ਹੋਵੇ, ਉਹ ਆਰਡਰ ਕਰ ਸਕਦੇ ਆ ਜੀ। ਤੇ ਵਿਦਆਊਟ ਪੇਮੈਂਟ ਅਸੀਂ ਸਾਈਡ ਤੇ ਕੋਈ ਵੀ ਨਹੀਂ ਰੱਖਾਂਗੇ ਸੂਟ। ਅਗਰ ਕੋਈ ਪੇਮੈਂਟ ਕਰਾਉਂਦਾ ਤਾਂ ਹੀ ਸੂਟ ਸਾਈਡ ਤੇ ਹੋਏਗਾ ਜੀ। ਵਿਦਆਊਟ ਪੇਮੈਂਟ ਅਸੀਂ ਕੋਈ ਵੀ ਸੂਟ ਸਾਈਡ ਤੇ ਨਹੀਂ ਰੱਖਾਂਗੇ। ਸਿੰਗਲ ਸਿੰਗਲ ਪੀਸਿਸ ਅਵੇਲੇਬਲ ਨੇ ਜੀ। ਪਹਿਲਾਂ ਆਪਾਂ 2900 ਦੇ ਵਿੱਚ ਇਹ ਸੇਲ ਕੀਤੇ ਸੀ, ਅੱਜ ਅਸੀਂ ਇਸ ਦਾ ਪ੍ਰਾਈਸ ਰੱਖਿਆ ਜੀ 2500। 2500 ਦੀ ਰੇਂਜ ਵਿੱਚ ਤੁਸੀਂ ਕੋਈ ਵੀ ਸੂਟ ਇਹਨਾਂ ਚੋਂ ਲੈ ਸਕਦੇ ਹੋ ਜੀ। ਸਭ ਤੋਂ ਪਹਿਲਾਂ ਇਹ ਆ ਜਾਂਦਾ ਜੀ, ਪਾਊਡਰ ਬਲੂ ਦੇ ਵਿੱਚ ਆ ਜਾਂਦਾ। ਬਹੁਤ ਹੀ ਸੋਹਣਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋ। ਨੀਚੇ ਇਸ ਤਰ੍ਹਾਂ ਫਲਾਵਰ ਬਣੇ ਹੋਏ, ਉੱਪਰ ਸੈਲਫ ਆ ਜਾਂਦਾ। ਇਹ ਗਲੇ ਦੇ ਉੱਪਰ ਆ ਜਾਂਦਾ ਜੀ। ਬਹੁਤ ਹੀ ਸੋਹਣਾ ਇਸ ਦਾ ਪ੍ਰਿੰਟ ਆ ਜਾਂਦਾ ਜੀ। ਐਂਡ ਇਸ ਤਰ੍ਹਾਂ ਇਹ ਸਾਈਡ ਤੇ ਬਾਜੂ ਆ ਜਾਣਗੀਆਂ। ਐਂਡ ਜੋ ਇਸ ਦੀ ਬਾਟਮ ਹੈ, ਬਾਟਮ ਦੇ ਉੱਪਰ ਇਹਦੇ ਇਸ ਤਰ੍ਹਾਂ ਦਾ ਪ੍ਰਿੰਟ ਰਹਿਣ ਵਾਲਾ ਜੀ। ਬਹੁਤ ਹੀ ਸੋਹਣੇ ਇਹਨਾਂ ਦੇ ਦੁਪੱਟੇ ਨੇ, ਖੁੱਲ੍ਹੇ ਡੁੱਲੇ 2.5 ਮੀਟਰ ਦੁਪੱਟੇ ਹੈਗੇ। ਇਸ ਤਰ੍ਹਾਂ ਦੀ ਪ੍ਰਿੰਟਿੰਗ ਆ ਜਾਏਗੀ ਫੋਰ ਸਾਈਡ ਤੇ, ਇਸ ਤਰ੍ਹਾਂ ਪੱਲਿਆਂ ਤੇ ਆ ਜਾਏਗੀ ਜੀ, ਵਿੱਚ ਹਲਕਾ ਹਲਕਾ ਸੈਲਫ ਆ ਜਾਏਗਾ। ਐਂਡ ਫਿਰ ਉਸ ਤੋਂ ਬਾਅਦ ਇਹ ਆ ਜਾਏਗਾ ਜੀ। ਐਂਡ ਇਹਨਾਂ ਸਾਰਿਆਂ ਦਾ ਸੂਟ ਦਾ ਪ੍ਰਾਈਸ ਅਸੀਂ ਰੱਖਿਆ ਹੋਇਆ ਜੀ 2500। 2500 ਦੀ ਰੇਂਜ ਵਿੱਚ ਤੁਸੀਂ ਸੂਟ ਲੈ ਸਕਦੇ ਹੋਗੇ ਜੀ। ਐਂਡ ਸ਼ਿਪਿੰਗ ਆਪਣੀ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਹੈ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ, ਇਹ ਵੀ ਬਹੁਤ ਸੋਹਣਾ ਸੂਟ ਆ ਜਾਂਦਾ ਹੈਗਾ। ਇਹ ਗ੍ਰੇ ਕਲਰ ਆ ਜਾਂਦਾ ਹੈਗਾ। ਇਸ ਤਰ੍ਹਾਂ ਦੀ ਪ੍ਰਿੰਟਿੰਗ ਆ ਜਾਂਦੀ ਇਸ ਦੇ ਉੱਪਰ। ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਦੀ ਪ੍ਰਿੰਟਿੰਗ ਆਏਗੀ ਜੀ। ਨੀਚੇ ਇਸ ਤਰ੍ਹਾਂ ਬਹੁਤ ਹੀ ਪਿਆਰਾ ਬੰਚ ਬਣਿਆ ਹੋਇਆ ਹੈਗਾ, ਉੱਪਰ ਇਹ ਆ ਜਾਂਦਾ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਫਲਾਵਰ ਆ ਜਾਏਗਾ। ਐਂਡ ਜੋ ਇਸ ਦੀ ਬਾਟਮ ਹੈ, ਬਾਟਮ ਦੇ ਉੱਪਰ ਅਸੀਂ ਇਸ ਤਰ੍ਹਾਂ ਦਾ ਪ੍ਰਿੰਟ ਦਿੱਤਾ ਹੋਏਗਾ। ਬਹੁਤ ਹੀ ਸੋਹਣੇ ਇਹ ਸੂਟ ਨੇਗੇ ਜੀ। ਦੁਪੱਟੇ ਵੀ ਬਹੁਤ ਸੋਹਣੇ ਹੈਗੇ ਇਹਨਾਂ ਦੇ। ਇਸ ਤਰ੍ਹਾਂ ਦਾ ਇਸ ਦਾ ਦੁਪੱਟਾ ਆ ਜਾਏਗਾ ਜੀ। ਪੱਲਿਆਂ ਦੇ ਉੱਪਰ ਇਸ ਤਰ੍ਹਾਂ ਪ੍ਰਿੰਟ ਆ ਜਾਏਗਾ ਐਂਡ ਵਿੱਚ ਇਸ ਦੇ ਥੋੜ੍ਹਾ ਥੋੜ੍ਹਾ ਸੈਲਫ ਆ ਜਾਏਗਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਹੈਗਾ ਜੀ 2500। 2500 ਦੀ ਰੇਂਜ ਵਿੱਚ ਤੁਸੀਂ ਆਪਣੇ ਲਈ ਕੋਈ ਵੀ ਸੂਟ ਇਹਨਾਂ ਚੋਂ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਵੀ ਬਹੁਤ ਸੋਹਣੇ ਸੂਟ ਨੇਗੇ। ਇਸ ਤਰ੍ਹਾਂ ਦੀ ਇਸ ਦੀ ਪ੍ਰਿੰਟਿੰਗ ਆ ਜਾਏਗੀ ਜੀ। ਬਹੁਤ ਹੀ ਸੋਹਣੀ ਡਿਫਰੈਂਟ ਜਿਹੀ ਪ੍ਰਿੰਟਿੰਗ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਇਸ ਦਾ ਪ੍ਰਿੰਟ ਆ ਗਿਆ ਬਹੁਤ ਹੀ ਸੋਹਣਾ। ਐਂਡ ਬਾਟਮ ਇਸ ਦੀ ਇਹਨਾਂ ਨਾਲ ਮਸਲੀਨ ਦੀ ਆ ਗਈ ਜੀ। ਦੁਪੱਟਾ ਇਸ ਦਾ ਵੀ ਬਹੁਤ ਸੋਹਣਾ, ਬਹੁਤ ਹੀ ਪਿਆਰੇ ਪਿਆਰੇ ਦੁਪੱਟੇ ਇਹਨਾਂ ਦੇ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੀ ਸਾਰੀ ਪ੍ਰਿੰਟਿੰਗ ਕੀਤੀ ਹੋਈ ਹੈ ਇਹਨਾਂ ਦੇ ਉੱਪਰ, ਬਹੁਤ ਹੀ ਪਿਆਰੀ ਐਂਡ ਸੌਫਟ ਜਿਹਾ ਸਟੱਫ ਆ ਜਾਂਦਾ ਹੈਗਾ। ਐਂਡ ਇਹ ਸੂਟ ਦਾ ਪ੍ਰਾਈਸ ਵੀ ਹੈਗਾ ਜੀ 2500। 2500 ਦੀ ਰੇਂਜ ਵਿੱਚ ਤੁਸੀਂ ਸੂਟ ਲੈ ਸਕਦੇ ਹੋਗੇ। ਸਾਰੇ ਆਪਣੇ ਕੋਲ ਸਿੰਗਲ ਸਿੰਗਲ ਪੀਸ ਹੀ ਹੈਗੇ ਨੇ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ ਯੈਲੋ ਕਲਰ ਦੇ ਵਿੱਚ। ਇਹ ਵੀ ਬਹੁਤ ਸੋਹਣਾ ਕਲਰ ਆ ਜਾਂਦਾ। ਇਸ ਤਰ੍ਹਾਂ ਦੀ ਇਸ ਤੇ ਪ੍ਰਿੰਟਿੰਗ ਕੀਤੀ ਹੋਈ ਹੈਗੀ ਸ਼ਰਟਾਂ ਤੇ। ਇਹ ਆਪਣੀ ਸ਼ਰਟ ਆ ਗਈ, ਬਾਟਮ ਇਸ ਦੀ ਪਲੇਨ ਦੀ ਰਹੇਗੀ ਮਸਲੀਨ ਦੇ ਵਿੱਚ। ਐਂਡ ਜੋ ਇਸ ਦਾ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਇਸ ਦਾ ਹੈਗਾ ਜੀ। ਮੈਂ ਤੁਹਾਨੂੰ ਦਿਖਾਉਂਦੀ ਹਾਂ ਪ੍ਰੋਪਰ ਲੁੱਕ ਇਸ ਦੀ।
ਇਹ ਇਸ ਦੀ ਪ੍ਰੋਪਰ ਲੁੱਕ ਆ ਜਾਏਗੀ ਜੀ। ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ ਸਾਰੇ ਦੁਪੱਟੇ ਦੇ ਵਿੱਚ ਐਂਡ ਵਧੀਆ ਖੁੱਲ੍ਹਾ ਡੁੱਲਾ 2.5 ਮੀਟਰ ਦੁਪੱਟਾ ਆ ਜਾਂਦਾ ਜੀ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈ ਸਕਦੇ ਹੋ, ਸਕਰੀਨਸ਼ਾਟ ਸਾਨੂੰ ਸਾਡੇ ਨੰਬਰ ਤੇ ਸੈਂਡ ਕਰਕੇ ਬੁੱਕ ਕਰਵਾ ਸਕਦੇ ਹੋ ਜੀ। ਇਹ ਸਾਰੇ ਆਪਣੇ ਕੋਲ ਸਿੰਗਲ ਪੀਸ ਨੇ ਤੇ ਵਿਦਆਊਟ ਪੇਮੈਂਟ ਅਸੀਂ ਕੋਈ ਵੀ ਸੂਟ ਸਾਈਡ ਤੇ ਨਹੀਂ ਰੱਖਾਂਗੇ। ਸੋ ਜਲਦੀ ਤੋਂ ਜਲਦੀ ਤੁਸੀਂ ਆਪਦਾ ਆਰਡਰ ਬੁੱਕ ਕਰੋ। ਠੀਕ ਹੈ ਜੀ। ਆਹ ਵੀ ਬਹੁਤ ਸੋਹਣਾ ਲਾਈਟ ਸ਼ੇਡ ਦੇ ਵਿੱਚ ਆ ਜਾਂਦਾ, ਜਿਵੇਂ ਇਸ ਤਰ੍ਹਾਂ ਦੀ ਇਸ ਦੀ ਪ੍ਰਿੰਟਿੰਗ ਆ ਜਾਏਗੀ। ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈਗੀ, ਚੈੱਕ ਕਰ ਸਕਦੇ ਹੋ ਤੁਸੀਂ। ਐਂਡ ਆਫ ਵਾਈਟ ਇਸ ਦੀ ਬਾਟਮ ਆ ਜਾਂਦੀ ਹੈਗੀ। ਬਹੁਤ ਹੀ ਸੋਹਣਾ ਪ੍ਰਿੰਟ ਹੈਗਾ, ਮਸਲੀਨ ਦੇ ਉੱਪਰ ਇਸ ਦੀ ਬਾਟਮ ਆਏਗੀ। ਦੁਪੱਟਾ ਵੀ ਇਸ ਦਾ ਬਹੁਤ ਸੋਹਣਾ ਰਹਿਣ ਵਾਲਾ ਹੈਗਾ। ਇਸ ਤਰ੍ਹਾਂ ਦਾ ਦੁਪੱਟਾ ਆ ਜਾਂਦਾ ਜੀ। ਫੋਰ ਸਾਈਡ ਤੇ ਇਸ ਤੇ ਬਾਰਡਰ ਆਏਗਾ ਜੀ ਐਂਡ ਵਿੱਚ ਇਸ ਦੇ ਬੰਚਸ ਆ ਜਾਣਗੇ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ 2500 ਰੱਖਿਆ ਹੋਇਆ ਹੈਗਾ। ਸੋ ਆਪਣੇ ਕੋਲ ਇਹ ਨਵਾਂ ਸਟਾਕ ਆਇਆ ਜੀ। ਇਹਨਾਂ ਦੇ ਵਿੱਚ ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋਗੇ। ਇਹ ਵੀ ਬਹੁਤ ਸੋਹਣਾ ਡਿਫਰੈਂਟ ਜਿਹਾ ਕਲਰ ਆ ਜਾਂਦਾ ਜੀ, ਦੇਖ ਸਕਦੇ ਹੋ ਤੁਸੀਂ। ਇਹ ਪ੍ਰਿੰਟ ਆ ਗਿਆ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਤੁਸੀਂ ਚੈੱਕ ਕਰੋ। ਬਾਟਮ ਮਸਲੀਨ ਦੇ ਵਿੱਚ ਪਲੇਨ ਰਹੇਗੀ ਜੀ। ਦੁਪੱਟਾ ਤੁਸੀਂ ਚੈੱਕ ਕਰੋ, ਬਹੁਤ ਹੀ ਸੋਹਣਾ ਦੁਪੱਟਾ ਆ ਜਾਂਦਾ, ਖੁੱਲ੍ਹਾ ਡੁੱਲਾ 2.5 ਮੀਟਰ। ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਣਾ, ਵੀਅਰ ਕਰਨ ਦੇ ਲਈ ਬਹੁਤ ਹੀ ਸੋਹਣੇ ਸੂਟ ਨੇਗੇ। ਬਹੁਤ ਹੀ ਵਧੀਆ ਇਸ ਦੀ ਪ੍ਰਿੰਟਿੰਗ ਇਸ ਤਰ੍ਹਾਂ ਰਹਿਣ ਵਾਲੀ ਹੈਗੀ ਐਂਡ ਬਹੁਤ ਹੀ ਸੌਫਟ ਜਿਹਾ ਸਟੱਫ ਆ ਜਾਂਦਾ ਜੀ। ਐਂਡ ਇਹ ਸੂਟ ਦਾ ਵੀ ਪ੍ਰਾਈਸ ਸੇਮ 2500। ਬਹੁਤ ਹੀ ਸੋਹਣੇ ਯੂਨੀਕ ਜੇ ਆਪਣੇ ਕੋਲੇ ਇਹ ਪ੍ਰਿੰਟ ਆਏ ਹੈਗੇ ਜੀ, ਬਹੁਤ ਹੀ ਵਧੀਆ। ਐਂਡ ਇਹਨਾਂ ਦੇ ਵਿੱਚ ਤੁਸੀਂ ਕੋਈ ਵੀ ਸੂਟ ਆਪਣੇ ਲਈ ਸਿਲੈਕਟ ਕਰ ਸਕਦੇ ਹੋ ਜੀ। ਇਸ ਦਾ ਮੈਂ ਤੁਹਾਨੂੰ ਪ੍ਰਿੰਟ ਦਿਖਾ ਦਿੰਨੀ ਹੈਗੀ। ਇਸ ਦਾ ਵੀ ਇਸ ਤਰ੍ਹਾਂ ਪ੍ਰਿੰਟ ਆ ਜਾਂਦਾ, ਬਹੁਤ ਹੀ ਸੋਹਣਾ ਪ੍ਰਿੰਟ ਰਹਿਣ ਵਾਲਾ। ਸਾਰੇ ਸਿੰਗਲ ਸਿੰਗਲ ਪੀਸਸ ਨੇ ਆਪਣੇ ਕੋਲੇ ਜੀ। ਪਹਿਲਾਂ ਆਪਣੇ ਕੋਲੇ ਥੋੜ੍ਹੇ ਸੂਟ ਆਏ ਸੀਗੇ, ਉਹ ਸੋਲਡ ਆਊਟ ਹੋ ਗਏ ਸੀਗੇ। ਹੁਣ ਆਪਣੇ ਕੋਲ ਦੁਬਾਰਾ ਫਿਰ ਤੋਂ ਇਹ ਸਟਾਕ ਆ ਗਿਆ ਹੈਗਾ, ਤਾਂ ਤੁਸੀਂ ਆਪਣੇ ਲਈ ਸੂਟ ਚੂਜ਼ ਕਰ ਸਕਦੇ ਹੋਗੇ। ਇਸ ਦਾ ਦੁਪੱਟਾ ਰਹਿਣ ਵਾਲਾ ਜੀ, ਬਹੁਤ ਹੀ ਸੋਹਣਾ ਇਸ ਦਾ ਦੁਪੱਟਾ ਲਾਈਟ ਡਾਰਕ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈਗੀ ਐਂਡ ਦੁਪੱਟੇ ਵੀ ਵਧੀਆ ਖੁੱਲ੍ਹੇ ਡੁੱਲੇ 2.5 ਮੀਟਰ ਨੇਗੇ। ਇਹ ਸੂਟ ਦਾ ਵੀ ਪ੍ਰਾਈਸ ਸੇਮ 2500। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਲੈ ਸਕਦੇ ਹੋਗੇ। ਸ਼ਿਪਿੰਗ ਆਪਣੀ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਰਹਿਣ ਵਾਲੀ ਹੈ ਜੀ। ਉਸ ਤੋਂ ਬਾਅਦ ਨੈਕਸਟ ਇਹ ਆ ਗਿਆ ਜੀ, ਬਹੁਤ ਹੀ ਸੋਹਣਾ ਸੂਟ ਹੈਗਾ। ਇਸ ਤਰ੍ਹਾਂ ਦੀ ਇਸ ਦੀ ਪ੍ਰਿੰਟਿੰਗ ਹੈ, ਬਹੁਤ ਹੀ ਸੋਹਣੀ, ਤੁਸੀਂ ਦੇਖੋ, ਬਹੁਤ ਹੀ ਵਧੀਆ ਸੂਟ ਨੇ ਇਹ। ਐਂਡ ਇਸ ਦੀ ਜੋ ਬਾਟਮ ਆ, ਬਾਟਮ ਇਸ ਕਲਰ ਦੀ ਰਹਿਣ ਵਾਲੀ ਹੈ ਐਂਡ ਦੁਪੱਟਾ ਵੀ ਬਹੁਤ ਪਿਆਰਾ ਇਸ ਦਾ। ਬਹੁਤ ਹੀ ਸੋਹਣੇ ਸੋਹਣੇ ਸੂਟ ਹੈਗੇ ਗਰਮੀਆਂ ਦੇ ਵਿੱਚ ਵੇਅਰ ਕਰਨ ਦੇ ਲਈ। ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਆਪਾਂ ਬੁੱਕਲ ਮਾਰ ਕੇ ਲੈਣੇ ਆ, ਸਿਰ ਤੇ ਲੈਣੇ ਆ, ਤਾਂ ਬਹੁਤ ਹੀ ਸੋਹਣੇ ਵੱਡੇ ਵੱਡੇ ਦੁਪੱਟੇ ਨੇਗੇ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਆਪਦਾ ਸਿਲੈਕਟ ਕਰ ਸਕਦੇ ਹੋ ਜੀ। ਅੱਜ ਲਈ ਆਪਣੇ ਇਹੀ ਸੂਟ ਸੀਗੇ ਜੀ ਤੇ ਤੁਸੀਂ ਮੇਰੇ ਨੰਬਰ ਤੇ ਆਰਡਰ ਕਰ ਸਕਦੇ ਹੋ ਜੀ। ਨੰਬਰ ਹੈਗਾ ਜੀ 9646284536 ਹੈ ਜੀ। ਸੋ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਸੂਟ ਕਿੱਦਾਂ ਦੇ ਲੱਗੇ ਜੀ। Thank you ਜੀ, thank you so much.